ਇਹ ਐਨਕਾਊਂਟਰ ਨਹੀਂ ਸੀ, ਇਹ ਕਤਲ ਸੀ, ਕਿਉਂਕਿ ਦੋ ਅਣਪਛਾਤੇ ਲੋਕ ਆ ਕੇ ਕਤਲ ਕਰਕੇ ਚਲੇ ਗਏ। ਇਹ ਐਨਕਾਊਂਟਰ ਜਿਹੜਾ ਇਹਨਾਂ ਨੂੰ ਕਿਹਾ ਹੈ, ਇਹ ਤਾਂ ਪੁਲਿਸ ਨੇ ਤੇ ਸਰਕਾਰ ਨੇ ਕਿਹਾ। ਇਹ ਰਾਤ ਦੇ ਫੜੇ ਹੋਏ ਤੇ ਸਵੇਰੇ ਜਦ ਤੱਕ ਇਹ ਮਰ ਨਹੀਂ ਗਏ, ਉਦੋਂ ਤੱਕ ਕਿਸੇ ਨੂੰ ਭਾਫ ਹੀ ਨਹੀਂ ਨਿਕਲੀ। ਤੁਸੀਂ ਮੰਤਰੀ ਸਾਹਿਬ ਦੀ, ਅਮਨ ਅਰੋੜਾ ਜੀ ਦੀ ਟਵਿੱਟਰ ਦੇ ਉੱਤੇ ਸਟੇਟਮੈਂਟ ਦੇਖ ਲਓ। ਉਹ ਉੱਥੇ ਲਿਖ ਰਹੇ ਨੇ ਵੀ ਇਹ ਭਗਵੰਤ ਮਾਨ ਜੀ ਦਾ ਸੁਨੇਹਾ ਹੈ, ਕਿ ਭਗਵੰਤ ਮਾਨ ਜੀ ਨੇ ਇਹ ਸੁਨੇਹਾ ਦਿੱਤਾ ਵੀ ਮਰਵਾ ਦਿਓ। ਵੀ ਦੋ ਬੰਦੇ ਹੋਰ ਆ ਗਏ, ਉਹ ਵੀ ਉੱਥੇ ਹਥਿਆਰ ਲੱਭ ਰਹੇ ਸੀਗੇ, ਠੀਕ ਹੈ ਨਾ, ਤੇ ਉਹਨਾਂ ਨੇ ਗੋਲੀਆਂ ਚਲਾ ਦਿੱਤੀਆਂ ਤੇ ਸਾਡੇ ਵੀ ਇੱਕ ਬੰਦੇ ਦੇ ਲੱਗ ਗਈ ਤੇ ਆਹ ਦੋ ਬੰਦੇ ਮਰ ਗਏ। ਕੀ ਪੁਲਿਸ ਸਜ਼ਾ ਦੇਣ ਨੂੰ ਹੈ ਕਿ ਪੁਲਿਸ ਫੜਨ ਨੂੰ ਹੈ? ਤੁਹਾਡੀ ਕਸਟਡੀ 'ਚ ਬੰਦਾ ਹੈ ਤੇ ਕਿਸੇ ਨੇ ਹੱਥ ਪਾ ਲਿੱਤਾ, ਹਥਿਆਰ ਨੂੰ ਹੱਥ ਪਾ ਲਿਆ, ਤੇ ਤੁਹਾਡੀ ਵਾਹ ਵਾਹੀ ਕਰਨੀ ਚਾਹੀਦੀ ਹੈ ਮੰਤਰੀ ਸਾਹਿਬ ਨੂੰ ਕਿ ਲਾਹਨਤਾਂ ਪਾਣੀਆਂ ਚਾਹੀਦੀਆਂ ਨੇ ਉਹ ਬੰਦੇ ਦੀ ਟ੍ਰੇਨਿੰਗ ਦੇ ਉੱਤੇ। ਇਹਨਾਂ ਨੂੰ ਪਤਾ ਨਹੀਂ ਸੀ ਵੀ ਹਥਿਆਰ ਲੱਭਣ ਜਾ ਰਹੇ ਤੇ ਇਹ ਹੱਥ ਵੀ ਪਾ ਸਕਦੇ। ਤਾਂ ਇਹ ਚੀਜ਼ ਨੂੰ ਗਲੋਰੀਫਾਈ ਕਰਨਾ ਚਾਹੀਦਾ ਕਿ ਵਰਦੀਆਂ ਉਤਰਨੀਆਂ ਚਾਹੀਦੀਆਂ ਨੇ ਇਸ ਦੇ ਉੱਤੇ? ਦੋਸ਼ ਤਾਂ ਉਹਦਾ ਉੱਤੇ ਬੈਠੇ ਦਾ ਹੈ ਜਿਹਨੇ ਕਿਹਾ ਵੀ ਗੋਲੀ ਮਾਰ ਦਿਓ। ਦੋਸ਼ ਤਾਂ ਹਜੇ ਮੰਤਰੀਆਂ ਦਾ ਜਿਹੜੇ ਇਸ ਤਰ੍ਹਾਂ ਦੇ ਕਤਲ ਨੂੰ, ਜਿਹੜਾ ਕਿ ਐਨਕਾਊਂਟਰ ਵੀ ਨਹੀਂ, ਇੱਕ ਕਤਲ ਸੀਗਾ, ਉਹਦੇ ਉੱਤੇ ਟਵਿੱਟਰ ਤੇ ਪੋਸਟ ਪਾ ਰਹੇ ਨੇ ਵੀ ਦੇਖਿਆ ਬਖਸ਼ੇ ਨਹੀਂ ਜਾਣਗੇ। ਵੀ ਭਾਈ ਸਾਹਿਬ, ਇਹਨਾਂ ਨੇ ਬੇਸ਼ਰਮੀ ਧਾਰ ਲਿੱਤੀ ਹੋਈ ਹੈ। ਇਹਨਾਂ ਨੂੰ ਤੁਹਾਡੇ ਧਰਨਿਆਂ ਨਾਲ, ਤੁਹਾਡੇ ਮੁਜ਼ਾਹਰਿਆਂ ਨਾਲ, ਤੁਹਾਡੇ ਟੀਵੀ ਚੈਨਲਾਂ ਤੇ ਬੋਲਣ ਨਾਲ ਇਹਨਾਂ ਨੂੰ ਕਿਸੇ ਪਾਸੇ ਦਾ ਕੋਈ ਫਰਕ ਨਹੀਂ ਹੈ।
RMB television ਦੇ ਨਾਲ ਜੁੜੇ ਹੋ ਤੁਸੀਂ, ਮੈਂ ਸੁਰਿੰਦਰ ਕੰਬੋਜ। ਗੱਲ ਕਰਦੇ ਹਾਂ ਅਬੋਹਰ ਦੇ ਕਪੜਾ ਵਪਾਰੀ ਦੇ ਕਤਲ ਤੋਂ ਬਾਅਦ ਪੁਲਿਸ ਦੀ ਕਾਰਵਾਈ ਸਾਹਮਣੇ ਆਉਂਦੀ ਹੈ। ਪੁਲਿਸ ਦੇ ਵੱਲੋਂ ਦੋ ਇਨਕਾਊਂਟਰ ਕੀਤੇ ਜਾਂਦੇ ਹੈ, ਉਸ ਨੂੰ ਪ੍ਰਚਾਰਿਆ ਵੀ ਬਹੁਤ ਜਾਂਦਾ ਹੈ, ਪਰ ਇਸ ਦੇ ਪਿੱਛੇ ਦੀ ਸੱਚਾਈ ਕੀ ਹੈ? ਕੀ ਇਹ ਸੱਚਮੁੱਚ ਇਨਕਾਊਂਟਰ ਸੀ ਜਾਂ ਕਤਲ? ਉਸ ਬਾਬਤ ਗੱਲਬਾਤ ਕਰਦੇ ਹਾਂ। ਮੇਰੇ ਨਾਲ ਨੇ ਆਰਟੀਆਈ ਐਕਟਿਵਿਸਟ ਹਰਮਿਲਾਪ ਗਰੇਵਾਲ ਜੀ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕਿਵੇਂ ਦੇਖਦੇ ਹੋ ਜੇ ਪੁਲਿਸ ਦੇ ਵੱਲੋਂ ਇਹ ਦੋ ਇਨਕਾਊਂਟਰ ਕੀਤੇ ਗਏ ਆ, ਕੀ ਇਹ ਸੱਚਮੁੱਚ ਇਨਕਾਊਂਟਰ ਸੀ ਜਾਂ ਕਤਲ ਸੀ?
ਜੀ। ਦੇਖੋ ਜੀ, ਇਸ ਨੂੰ ਹਜੇ ਤਾਂ ਪੁਲਿਸ ਐਨਕਾਊਂਟਰ ਹੀ ਕਹਿ ਰਹੀ ਹੈ, ਤਾਂ ਆਪਾਂ ਇਸ ਦੇ ਉੱਤੇ ਇਹ ਨਹੀਂ ਕਹਿ ਸਕਦੇ ਵੀ ਇਹਨਾਂ ਨੂੰ ਕਤਲ ਇਸ ਟਾਈਮ ਦੇ ਉੱਤੇ ਨਹੀਂ ਕਹਿ ਸਕਦੇ, ਕਿਉਂਕਿ ਇਹ ਇੱਕ ਜਾਂਚ ਦਾ ਵਿਸ਼ਾ ਹੈ। ਜਾਂਚ ਦਾ ਵਿਸ਼ਾ ਇਹ ਇਸ ਲਈ ਬਣ ਜਾਂਦਾ ਹੈ ਕਿਉਂਕਿ ਇਸ ਦੇ ਵਿੱਚ, ਇਸ ਐਨਕਾਊਂਟਰ ਦੇ ਵਿੱਚ ਸਵਾਲੀਆ ਨਿਸ਼ਾਨ ਬਹੁਤ ਸਾਰੇ ਖੜੇ ਹੁੰਦੇ ਨੇ। ਇਹ ਸਿਰਫ ਪਹਿਲੀ ਨਹੀਂ ਹੈ, ਹੋਰ ਵੀ ਬਹੁਤ ਲੰਬੀ ਲੜੀ ਹੈ ਇਸ ਤਰ੍ਹਾਂ ਦੇ ਐਨਕਾਊਂਟਰਾਂ ਦੀ, ਜਿਹੜੇ ਕਸਟਡੀ ਦੇ ਵਿੱਚ ਐਨਕਾਊਂਟਰ ਜਿਸ ਨੂੰ ਕਹਿ ਦਿੰਦੇ ਆ, ਵੀ ਇਹ ਸੇਮ ਸਕ੍ਰਿਪਟ ਲਿਖੀ ਜਾਂਦੀ ਹੈ ਵੀ ਅਸੀਂ ਬੰਦਾ ਫੜਿਆ ਹੈ ਜੀ, ਗੈਂਗਸਟਰ ਫੜਿਆ, ਉਹਨੇ ਕਿਤੇ ਹਥਿਆਰ ਸੁੱਟੇ ਹੋਏ ਸੀ, ਅਸੀਂ ਉਹਨਾਂ ਹਥਿਆਰਾਂ ਨੂੰ ਲੈ ਕੇ ਗਏ, ਜਾਂ ਤਾਂ ਉਹਨੇ ਹੱਥ ਪਾ ਲਿਆ ਹਥਿਆਰਾਂ ਨੂੰ। ਇੱਥੇ ਤਾਂ ਇਹਨਾਂ ਦੀ ਇੱਕ ਨਵੀਂ ਕਹਾਣੀ ਆ ਗਈ ਹੈ ਵੀ ਦੋ ਬੰਦੇ ਹੋਰ ਆ ਗਏ, ਉਹ ਵੀ ਉੱਥੇ ਹਥਿਆਰ ਲੱਭ ਰਹੇ ਸੀਗੇ, ਠੀਕ ਹੈ ਨਾ, ਤੇ ਉਹਨਾਂ ਨੇ ਗੋਲੀਆਂ ਚਲਾ ਦਿੱਤੀਆਂ ਤੇ ਸਾਡੇ ਵੀ ਇੱਕ ਬੰਦੇ ਦੇ ਲੱਗ ਗਈ ਤੇ ਆਹ ਦੋ ਬੰਦੇ ਮਰ ਗਏ।
ਪੁਲਿਸ ਦੇ ਵੱਲੋਂ 302 ਦੀ FIR ਦਰਜ ਕੀਤੀ ਜਾਂਦੀ ਹੈ, ਉਹ FIR ਅਣਪਛਾਤੇ ਵਿਅਕਤੀਆਂ ਤੇ ਕੀਤੀ ਜਾਂਦੀ ਹੈ।
ਜੀ।
ਫਿਰ FIR ਦਰਜ ਹੋਈ, ਪਰ ਫਿਰ ਆਪਾਂ ਕਿਵੇਂ ਕਹਿ ਸਕਦੇ ਹਾਂ ਕਿ ਇਹ ਐਨਕਾਊਂਟਰ ਹੈ?
ਮੈਂ ਤਾਂ ਇਹਨੂੰ ਐਨਕਾਊਂਟਰ ਕਹਿ ਨਹੀਂ ਰਿਹਾ ਨਾ ਜੀ। ਇਹ ਐਨਕਾਊਂਟਰ ਜਿਹੜਾ ਇਹਨਾਂ ਨੂੰ ਕਿਹਾ ਹੈ, ਇਹ ਤਾਂ ਪੁਲਿਸ ਨੇ ਤੇ ਸਰਕਾਰ ਨੇ ਕਿਹਾ। ਆਪਾਂ ਤਾਂ ਇਸ ਨੂੰ ਐਨਕਾਊਂਟਰ ਕਹਿ ਨਹੀਂ ਰਹੇ। ਮੈਂ ਤੁਹਾਨੂੰ ਪਹਿਲੇ ਹੀ ਇਹ ਕਿਹਾ ਵੀ ਪੁਲਿਸ ਕਹਿ ਰਹੀ ਹੈ ਇਸ ਨੂੰ ਐਨਕਾਊਂਟਰ ਜਾਂ ਸਰਕਾਰ ਕਹਿ ਰਹੀ ਹੈ ਇਸ ਨੂੰ ਐਨਕਾਊਂਟਰ, ਪਰ ਇਹਦੇ ਸਵਾਲੀਆ ਨਿਸ਼ਾਨ ਬਹੁਤ ਸਾਰੇ ਨੇ ਇਸ ਦੇ ਚੀਜ਼ ਦੇ ਉੱਤੇ। ਹੁਣ ਤੁਸੀਂ ਦੇਖੋ ਵੀ ਇਹ ਚੀਜ਼ ਨੂੰ ਜਿਸ ਤਰੀਕੇ ਨਾਲ ਹੋਇਆ, ਇਹਦਾ ਮਤਲਬ ਇਹ ਕਤਲ ਹੋਇਆ।
ਬਿਲਕੁਲ।
ਇਹ ਐਨਕਾਊਂਟਰ ਨਹੀਂ ਸੀ, ਇਹ ਕਤਲ ਸੀ, ਕਿਉਂਕਿ ਦੋ ਅਣਪਛਾਤੇ ਲੋਕ ਆ ਕੇ ਕਤਲ ਕਰਕੇ ਚਲੇ ਗਏ। ਪਰ ਤੁਸੀਂ ਮੰਤਰੀ ਸਾਹਿਬ ਦੀ, ਅਮਨ ਅਰੋੜਾ ਜੀ ਦੀ ਟਵਿੱਟਰ ਦੇ ਉੱਤੇ ਸਟੇਟਮੈਂਟ ਦੇਖ ਲਓ, ਉਹ ਉੱਥੇ ਲਿਖ ਰਹੇ ਨੇ ਵੀ ਇਹ ਭਗਵੰਤ ਮਾਨ ਜੀ ਦਾ ਸੁਨੇਹਾ ਹੈ। ਕਿ ਭਗਵੰਤ ਮਾਨ ਜੀ ਨੇ ਇਹ ਸੁਨੇਹਾ ਦਿੱਤਾ ਹੈ ਵੀ ਮਰਵਾ ਦਿਓ, ਵੀ 302 ਕਰ ਦਿਓ, ਕਿਉਂਕਿ ਐਨਕਾਊਂਟਰ ਤਾਂ ਹੈ ਨਹੀਂ ਸੀ। ਗੱਲ ਤਾਂ ਇਹ ਹੈ ਨਾ ਵੀ ਇਸ ਚੀਜ਼ ਨੂੰ ਗਲੋਰੀਫਾਈ ਇਸ ਤਰੀਕੇ ਕੀਤਾ ਜਾਂਦਾ ਹੈ, ਤਾਂ ਕਰਕੇ ਤਾਂ ਬਹੁਤ ਸਾਰੇ ਸਵਾਲੀਆ ਨਿਸ਼ਾਨ। ਹੁਣ ਤੁਸੀਂ ਅਣਪਛਾਤੇ ਲੋਕਾਂ ਦੇ ਕਤਲ ਦੀ 302 ਦੀ ਕੀਤੀ ਹੈ, ਜਿਹੜਾ ਆਪਣੇ ਉੱਥੇ ਕਪੜਾ ਵਪਾਰੀ ਦਾ ਮਰਡਰ ਹੋਇਆ, ਬਿਜ਼ਨਸਮੈਨ ਦਾ, ਠੀਕ ਹੈ ਜੀ, ਵੀਅਰਵੈਲ ਵਾਲਿਆਂ ਦਾ, ਉਹਨਾਂ ਦੀ FIR ਵੀ ਅਣਪਛਾਤਿਆਂ ਦੇ ਉੱਤੇ ਸੀ, ਅਣਪਛਾਤਿਆਂ ਦੇ ਉੱਤੇ ਸੀ। ਇਹ ਬੰਦੇ ਦੋ ਜਿਹੜੇ ਕਹਿ ਰਹੇ ਨੇ ਵੀ ਇਹ ਵਿੱਚ ਦੋਸ਼ੀ ਸੀਗੇ, ਚਾਹੇ ਗੱਡੀ ਚਲਾ ਰਹੇ ਨੇ ਜਾਂ ਕੁਝ ਵੀ ਕਰ ਰਹੇ ਨੇ, ਚਲੋ ਉਸ ਗਰੁੱਪ ਦੇ ਵਿੱਚ ਸੀ ਤਿੰਨ ਜਾਣੇ, ਸ਼ੂਟਰਾਂ ਤੋਂ ਇਲਾਵਾ ਹੋਰ ਵੀ ਜਾਣੇ ਸੀਗੇ, ਉਹਨਾਂ ਦੇ ਵਿੱਚ ਇਹ ਸੀਗੇ। ਉਹਨਾਂ ਦੀ ਜਿਹੜੀ FIR ਹੈ, ਉਹ ਵੀ ਅਣਪਛਾਤਿਆਂ ਤੇ ਕੱਟੀ ਗਈ ਹੈ। ਇਹਨਾਂ ਨੂੰ ਜਦੋਂ ਇਹਨਾਂ ਨੂੰ ਪਤਾ ਲੱਗ ਗਿਆ, 11 ਵਜੇ ਚੱਕੇ ਨੇ, ਜਿਵੇਂ ਹੁਣ ਤਾਂ ਉਹ ਵੀ ਆ ਗਈ ਹੈ, ਵੀਡੀਓ ਆ ਗਈ ਹੈ ਨਾ, ਉਹਦੇ ਘਰ ਦੇ ਵੀ ਸਾਹਮਣੇ ਆ ਗਏ ਵੀ 11 ਵਜੇ ਪੁਲਿਸ ਲੈ ਕੇ ਗਈ ਹੈ। ਆਹ ਜਿਹੜਾ ਕਤਲ ਹੋਇਆ ਜਾਂ ਐਨਕਾਊਂਟਰ ਹੋਇਆ, ਇਹ ਤਾਂ ਸਵੇਰੇ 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 ਹੋਇਆ। ਇੰਨੀ ਦੇਰ ਤੱਕ ਉਹ ਪੁਲਿਸ ਕਸਟਡੀ ਦੇ ਵਿੱਚ ਸੀ। ਜਦੋਂ ਉਹ ਪੁਲਿਸ ਕਸਟਡੀ ਦੇ ਵਿੱਚ ਸੀ ਤਾਂ ਮਤਲਬ ਅਣਪਛਾਤਿਆਂ ਦੀ ਪਛਾਣ ਕਰ ਲਈ ਗਈ ਹੈ। ਕੀ ਜਿਹੜੀ ਪਹਿਲੀ FIR ਹੈ, ਉਸ ਦੇ ਵਿੱਚ ਵਾਧਾ ਹੋਇਆ ਹੋਇਆ? ਪਹਿਲੀ FIR ਜਿਹੜੀ ਵੀਅਰਵੈਲ ਦੇ ਮਾਲਕ ਦੇ ਕਤਲ ਦੀ ਹੈ, ਉਹ ਅਣਪਛਾਤਿਆਂ ਤੇ ਸੀ। ਕੀ ਇਹਨਾਂ ਨੇ ਉਹਨਾਂ ਨੂੰ, ਜਿਹੜੇ ਦੋ ਬੰਦਿਆਂ ਦਾ ਕਤਲ ਹੋਇਆ, ਉਹਨਾਂ ਨੂੰ ਉੱਥੇ ਲਿਜਾਣ ਤੋਂ ਪਹਿਲਾਂ FIR ਦੇ ਵਿੱਚ ਵਾਧਾ ਹੋਇਆ ਵੀ ਆਹ ਦੋ ਬੰਦੇ ਜੀ ਅਸੀਂ ਪਛਾਣ ਲਿੱਤੇ, ਜਾਂ ਮੀਡੀਆ 'ਚ ਕਿਸੇ ਨੂੰ ਪਤਾ ਲੱਗਿਆ ਵੀ ਇਹ ਫੜ ਕੇ ਇਹਨਾਂ ਨੇ ਫੜ ਲਏ ਨੇ ਜੀ ਦੋ ਬੰਦੇ ਤੇ ਆਹ ਦੋ ਬੰਦਿਆਂ ਦਾ ਨਾਮ ਇਹ ਹੈ? ਉਹ ਤਾਂ ਨਿੱਕੀ ਨਿੱਕੀ ਗੱਲ ਘੰਟੇ ਬਾਅਦ ਹੀ ਪ੍ਰੈਸ ਕਾਨਫਰੰਸ ਹੋ ਜਾਂਦੀ ਹੈ, ਟਵਿੱਟਰ ਦੇ ਉੱਤੇ ਚੜ੍ਹ ਜਾਂਦੀ ਹੈ DGP ਸਾਹਿਬ ਵੱਲੋਂ ਜਾਂ ਇਹਨਾਂ ਵੱਲੋਂ। ਇਹ ਰਾਤ ਦੇ ਫੜੇ ਹੋਏ ਤੇ ਸਵੇਰੇ ਜਦ ਤੱਕ ਇਹ ਮਰ ਨਹੀਂ ਗਏ, ਉਦੋਂ ਤੱਕ ਕਿਸੇ ਨੂੰ ਭਾਫ ਹੀ ਨਹੀਂ ਨਿਕਲੀ। ਜਦੋਂ ਮਰ ਗਏ, ਉਸ ਟਾਈਮ ਦੇ ਉੱਤੇ ਹੱਲਾ ਤਾਂ ਇਸ ਹਿਸਾਬ ਨਾਲ ਹੋਇਆ। ਆ ਜਿਹੜਾ ਗੋਦੀ ਮੀਡੀਆ ਜਾਂ ਅੱਜ ਪੰਜਾਬ ਦਾ ਵਾਲਾ ਕੇਜੂ ਮੀਡੀਆ ਹੈਗਾ, ਜਿਨ੍ਹਾਂ ਨੂੰ ਚੜ੍ਹਦੇ ਨੇ, ਇਹਨਾਂ ਨੇ ਤਾਂ ਸਾਰੇ ਨੇ ਐਨਕਾਊਂਟਰ ਐਨਕਾਊਂਟਰ ਕਰਕੇ ਇਹ ਹਿਸਾਬ ਨਾਲ ਗਲੋਰੀਫਾਈ ਕੀਤਾ।
ਸਰਕਾਰ ਦੇ ਵੱਲੋਂ ਕਾਫੀ ਪ੍ਰਚਾਰਿਆ ਗਿਆ, ਪੋਸਟਾਂ ਵੀ ਪਾਈਆਂ ਗਿਆ ਕਿ 48 ਘੰਟੇ ਦੇ ਅੰਦਰ ਮੁਲਜ਼ਮਾਂ ਨੂੰ ਫੜ ਲਿਆ ਗਿਆ, ਮੁਲਜ਼ਮਾਂ ਦਾ ਐਨਕਾਊਂਟਰ ਕਰ ਦਿੱਤਾ ਗਿਆ। ਫਿਰ ਇਹ ਸਰਕਾਰ ਦੇ ਵੱਲੋਂ ਕਿਉਂ ਪ੍ਰਚਾਰਿਆ ਗਿਆ, ਇਹਨੂੰ ਐਨਕਾਊਂਟਰ ਕਿਉਂ ਦੱਸਿਆ ਗਿਆ?
ਦੇਖੋ ਜਨਾਬ, ਸਰਕਾਰ ਤਾਂ ਸਾਰਾ ਕੁਝ ਹੀ, ਮਤਲਬ ਕਿ ਸਰਕਾਰ, ਇਹ ਸਰਕਾਰ ਨੂੰ ਸਰਕਾਰ ਤੁਸੀਂ ਨਹੀਂ ਕਹਿ ਸਕਦੇ। ਇਹ ਸਰਕਾਰ ਸਿਰਫ ਸੋਸ਼ਲ ਮੀਡੀਆ ਦੀ ਸਰਕਾਰ ਹੈ, ਗਰਾਊਂਡ ਦੇ ਉੱਤੇ ਇਹਨਾਂ ਦਾ ਕੁਝ ਵੀ ਹੈ ਨਹੀਂ। ਇਸ ਕਰਕੇ ਆ ਜਿੰਨੀਆਂ ਚੀਜ਼ਾਂ ਨੇ, ਪੁਲਿਸ ਨੂੰ ਜਿਹੜੀਆਂ ਹਦਾਇਤਾਂ ਮਿਲ ਰਹੀਆਂ ਨੇ ਵੀ ਐਨਕਾਊਂਟਰ ਕਰੋ, ਕਿਉਂਕਿ ਲੋਕੀ ਫਿਲਮਾਂ ਦੇਖ ਦੇਖ ਕੇ ਇਹਨਾਂ ਚੀਜ਼ਾਂ ਵੱਲ ਨੂੰ ਪ੍ਰਭਾਵਿਤ ਹੋ ਜਾਂਦੇ ਨੇ, ਕਿਉਂਕਿ ਉਹ ਸਿੰਘਮ ਸੁੰਘਮ ਵਰਗੀ, ਜਿਹਦੇ ਵਿੱਚ ਉਹ ਸਿੰਘਮ ਜੇ ਅਸਲ ਵਿੱਚ ਉਹੋ ਜਿਹਾ ਕੋਈ ਪੁਲਿਸ ਅਫਸਰ ਹੋਵੇ, ਤੇ ਅੱਜ ਦੀ ਤਰੀਕ 'ਚ ਲੋਕਾਂ ਨੇ ਬਣਾ ਦਿੱਤੇ ਨੇ, ਕਿਉਂਕਿ ਲੋਕਾਂ ਨੂੰ ਪਤਾ ਹੀ ਨਹੀਂ ਪੁਲਿਸ ਨੇ ਕੰਮ ਕਿਵੇਂ ਕਰਨਾ ਜਾਂ ਪੁਲਿਸ ਦਾ ਕੰਮ ਕੀ ਹੈ। ਲੋਕ ਭੁੱਲ ਚੁੱਕੇ ਹੋਏ ਨੇ। ਜੇ ਪੁਲਿਸ ਡਾਂਗਾ ਮਾਰਦੀ ਹੈ ਕਿਸੇ ਨੂੰ, ਚਾਹੇ ਉਹ ਚੋਰ ਹੋਵੇ ਜਾਂ ਫੜਿਆ ਹੋਇਆ ਹੈ, ਤਾਂ ਉਹਨੂੰ ਕੁੱਟਦੇ ਨੇ, ਆਪੇ ਕਹਿੰਦੇ ਨੇ ਵੀ, ਜਾਂ ਪੱਤਰਕਾਰ ਵੀ ਹੈਗੇ ਨੇ ਬਹੁਤ ਸਾਰੇ ਜਿਹੜੇ ਦਿਖਾਉਂਦੇ ਨੇ ਇਹਨਾਂ ਦਾ ਚੰਗਾ ਪੁਲਿਸ ਨੇ ਕੁਟਾਪਾ ਚੜਾਇਆ। ਕੀ ਪੁਲਿਸ ਸਜ਼ਾ ਦੇਣ ਨੂੰ ਹੈ ਕਿ ਪੁਲਿਸ ਫੜਨ ਨੂੰ ਹੈ? ਸਜ਼ਾ ਤਾਂ ਕੋਰਟ ਨੇ ਦੇਣੀ ਹੈ, ਪਰ ਲੋਕਾਂ ਨੂੰ ਇਸ ਗੱਲ ਤੋਂ ਅੱਜ ਕੱਲ੍ਹ ਪਤਾ ਹੀ ਨਹੀਂ। ਇਹਨਾਂ ਨੇ ਗਾਣੇ ਬੈਨ ਕਰ ਰੱਖੇ ਨੇ ਵੀ ਹਥਿਆਰਾਂ ਵਾਲੇ ਗਾਣਿਆਂ ਨਾਲ ਯੂਥ ਵਿਗੜਦਾ ਹੈ। ਤੇ ਮੈਂ ਤਾਂ ਕਹਿੰਦਾ ਜੇ ਇਸ ਤਰੀਕੇ ਗਾਣੇ ਨਾਲ ਯੂਥ ਵਿਗੜ ਜਾਂਦਾ ਹੈ ਹਥਿਆਰਾਂ ਵਾਲਿਆਂ ਨਾਲ, ਜਾਂ ਗੈਂਗਸਟਰ ਬਣ ਜਾਂਦਾ ਹੈ, ਤਾਂ ਭਾਈ ਸਾਹਿਬ ਮੈਨੂੰ ਤਾਂ ਕੋਈ ਇੱਕ ਫਿਲਮ ਦਿਖਾ ਦਿਓ ਜਿਸ ਦੇ ਵਿੱਚ ਪੁਲਿਸ ਵਾਲਾ ਰਿਸ਼ਵਤ ਨਾ ਲੈਂਦਾ ਹੋਵੇ ਜਾਂ ਇਸ ਤਰੀਕੇ ਦਾ ਕੁੱਟ ਕਟਾਪਾ ਨਾ ਕਰਦਾ ਹੋਵੇ ਫੜ ਕੇ ਇਨ ਕਸਟਡੀ ਦੇ ਵਿੱਚ, ਜਦੋਂ ਚਾਹੇ ਉਹ ਹੀਰੋ ਹੋਵੇ ਚਾਹੇ ਉਹ ਵਿਲਨ ਹੋਵੇ। ਜੇ ਹੀਰੋ ਪੁਲਿਸ ਵਾਲਾ ਵੀ ਦਿਖਾਇਆ ਤਾਂ ਉਹਨੇ ਵੀ ਡਾਂਗ ਚਲਾਣੀ ਹੈ, ਕਸਟਡੀ ਦੇ ਵਿੱਚ ਕੁੱਟਿਆ ਜਾ ਰਿਹਾ। ਸਿੰਘਮ ਲਾ ਲਓ ਜਾਂ ਜਿਹੜੀ ਮਰਜ਼ੀ, ਜਿਹਦੀ ਮਰਜ਼ੀ, ਅਮਿਤਾਭ ਬੱਚਨ ਦੀ ਲਾ ਲਓ ਜਾਂ ਕਿਸੇ ਦੀ ਲਾ ਲਓ ਤੁਸੀਂ ਪਿਕਚਰ ਜਿਹਦੇ 'ਚ ਪੁਲਿਸ ਵਾਲਾ ਬਣ ਜਾਂਦਾ ਵੀ ਕਸਟਡੀ ਦੇ ਵਿੱਚ ਫੜ ਕੇ ਕੁੱਟ ਰਹੇ ਨੇ, ਤਾਂ ਫਿਰ ਲੋਕਾਂ ਦੀ ਮਾਨਸਿਕਤਾ ਇਸ ਦੇ ਨਾਲ ਨਹੀਂ ਖਰਾਬ ਹੋਈ? ਇਸ ਦੇ ਨਾਲ ਪੁਲਿਸ ਵਾਲਿਆਂ ਦੀ ਮਾਨਸਿਕਤਾ ਖਰਾਬ ਨਹੀਂ, ਫਿਰ ਤਾਂ ਸਾਰੀਆਂ ਫਿਲਮਾਂ ਹੀ ਬੈਨ ਕਰ ਦੇਣੀਆਂ ਚਾਹੀਦੀਆਂ ਨੇ। ਤਾਂ ਇਹ ਜਿਹੜਾ ਕਤਲ ਹੋਇਆ ਹੈ, ਇਸ ਦਾ ਬਕਾਇਦਾ ਇੱਕ ਮੈਜਿਸਟਰੀਅਲ ਇਨਕੁਆਇਰੀ ਦੀ ਲੋੜ ਹੈ। ਸੀਬੀਆਈ ਸੁਬੀਆਈ ਇਨਕੁਆਇਰੀ ਨਹੀਂ, ਕਿਉਂਕਿ ਉਹ ਵੀ ਇੱਕ ਪੋਲੀਟੀਕਲ ਪਾਰਟੀ ਦੇ ਥੱਲੇ ਕੰਮ ਕਰਦੀ ਹੈ। ਇਹ ਤਾਂ ਇੱਕ ਸਿਟਿੰਗ ਮੈਜਿਸਟ੍ਰੇਟ ਇਸ ਦੀ ਇਨਕੁਆਇਰੀ ਕਰੇ ਵੀ ਅਸਲ ਵਿੱਚ ਇਹ ਕਹਾਣੀ ਹੋਈ ਕੀ ਹੈ। ਜੇ ਇਹਨਾਂ ਦੇ ਕਤਲ ਨਹੀਂ ਕੀਤਾ, ਇਹ ਗੱਡੀ ਵੀ ਚਲਾ ਰਹੇ ਸੀ, ਦੋਸ਼ੀ ਤਾਂ ਇਹ ਕਤਲ ਵਾਲਿਆਂ ਦੇ ਬਰਾਬਰ ਦੇ ਹੀ ਨੇ, ਕਿਉਂਕਿ ਉਹ ਇੱਕ ਪੂਰਾ ਇਕੱਠਾ ਹੁੰਦਾ, ਸਾਰੀ ਪਲੈਨਿੰਗ ਹੁੰਦੀ ਹੈ। ਜ਼ਰੂਰੀ ਨਹੀਂ ਹੁੰਦਾ ਵੀ ਜਿਹਨੇ ਇਕੱਲੇ ਨੇ ਗੋਲੀ ਚਲਾਈ ਆ ਉਹੀ ਇਕੱਲਾ ਦੋਸ਼ੀ ਹੈ। ਦੋਸ਼ੀ ਸਾਰੇ ਹੁੰਦੇ ਨੇ, ਪਲੈਨਿੰਗ ਤੋਂ ਲੈ ਕੇ ਤੇ ਭੱਜਣ ਤੋਂ ਲੈ ਕੇ ਤੇ ਸਾਰਿਆਂ ਦੇ ਵਿੱਚ। ਤੇ ਦੋਸ਼ੀ ਨੇ ਮੰਨ ਲਿਆ, ਪਰ ਇਹ ਚੀਜ਼ ਹਜਮ ਨਹੀਂ ਹੋ ਰਹੀ ਜੀ ਵੀ ਇਹ ਕਤਲ ਵਾਲੀ ਤੇ ਇਹ ਕਹਾਣੀ।
ਇਸ ਤੇ ਵੱਡੇ ਸਵਾਲ ਖੜੇ ਹੁੰਦੇ ਨੇ ਕਿ ਦੋ ਮੁਲਜ਼ਮ ਪੁਲਿਸ ਦੀ ਗ੍ਰਿਫਤਾਰੀ 'ਚ ਹੋਣ ਤੇ ਉਹਨਾਂ ਨੂੰ ਅਣਪਛਾਤੇ ਆ ਕੇ ਦੋ ਗੋਲੀਆਂ ਮਾਰ ਜਾਣ ਤੇ ਉਹਨਾਂ ਦਾ ਪਤਾ ਵੀ ਨਾ ਹੋਵੇ ਕਿ ਉਹ ਹੈ ਸਨ ਕੌਣ, ਆਏ ਕਿੱਥੋਂ ਤੇ ਗਏ ਕਿੱਥੇ।
ਹੁਣ ਇੱਥੋਂ ਇੱਕ ਨਵਾਂ ਸਵਾਲ ਖੜਾ ਹੁੰਦਾ ਹੈ ਜੀ, ਜਿਹੜਾ ਮੈਂ ਪਿਛਲੀ ਵਾਰ ਵੀ ਤੁਹਾਡੇ ਚੈਨਲ ਦੇ ਉੱਤੇ ਪੁੱਛਿਆ ਸੀਗਾ। ਇਹ ਚੀਜ਼ ਇਹ ਹੈ ਵੀ ਦੋ ਬੰਦੇ ਤੁਹਾਡੀ ਕਸਟਡੀ ਦੇ ਵਿੱਚ ਹੋਣ, ਉਹਨਾਂ ਨੂੰ ਤੁਸੀਂ ਰਿਕਵਰੀ ਲਈ ਲੈ ਕੇ ਜਾ ਰਹੇ ਹੋ। ਪਿੱਛੇ ਮੇਰੇ ਕੋਲ ਇੱਕ ਡਾਟਾ ਪਿਆ ਹੈ ਜਿਹਦੇ ਵਿੱਚ 20 ਕੁ ਦੇ ਕਰੀਬ ਇਸ ਤਰ੍ਹਾਂ ਦੇ ਐਨਕਾਊਂਟਰ ਨੇ, ਖਾਸ ਕਰ ਜ਼ਿਆਦਾਤਰ ਇਹ ਅੰਮ੍ਰਿਤਸਰ ਦੇ ਨੇ ਤੇ ਮੋਗੇ ਦੇ ਨੇ। ਆ ਪਿੱਛੇ ਇਲੈਕਸ਼ਨਾਂ ਤੋਂ ਇੱਕ ਦਿਨ ਪਹਿਲਾਂ ਇਹੋ ਜਿਹਾ ਇੱਕ ਐਨਕਾਊਂਟਰ ਲੁਧਿਆਣੇ ਵਾਲਿਆਂ ਨੇ ਵੀ ਕੀਤਾ, ਜਿਸ ਦੇ ਵਿੱਚ ਕਸਟਡੀ ਦੇ ਵਿੱਚ ਬੰਦਾ ਹੈ, ਗੈਂਗਸਟਰ ਹੈ, ਉਸ ਨੂੰ ਹਥਿਆਰਾਂ ਦੀ ਰਿਕਵਰੀ ਲਈ ਲੈ ਕੇ ਚੱਲੇ ਨੇ। ਉੱਥੇ ਜਾ ਕੇ ਉਹਨੇ ਹਥਿਆਰ ਨੂੰ ਹੱਥ ਪਾ ਲਿਆ ਜੀ ਤੇ ਸਾਡੇ ਤੇ ਗੋਲੀ ਚਲਾਤੀ। ਸਾਡੇ ਇੱਕ ਬੰਦੇ ਦੇ ਪੱਗ ਤੇ ਵੱਜੀ, ਪੱਟ ਤੇ ਵੱਜੀ, ਵੱਜੀ ਜਾਂ ਨਹੀਂ ਵੱਜੀ, ਤੇ ਵਾਪਸੀ ਉਹਦੇ ਵਿੱਚ ਇਹਨਾਂ ਦੀ ਲੱਤ ਤੇ ਗੋਲੀ ਵੱਜੀ ਜਾਂ ਮਰ ਗਏ। ਇਸ ਤਰ੍ਹਾਂ ਦੇ ਤੁਸੀਂ ਸੁਣ ਰਹੇ ਹੋ। ਹੁਣ ਇਹਦੇ ਵਿੱਚ ਆ ਜਾਂਦਾ ਵੀ ਇਹ ਬਿਲਕੁਲ ਬਹੁਤ ਤਗੜਾ ਐਨਕਾਊਂਟਰ ਹੋ ਗਿਆ, ਮੰਨ ਲਿਆ ਹੋ ਗਿਆ, ਅਬੋਹਰ ਵਾਲਾ ਵੀ ਮੰਨ ਲਿਆ ਹੋ ਗਿਆ, ਬਹੁਤ ਵਧੀਆ ਹੋਇਆ। ਕਿੰਨੀ ਦੇਰ ਹੋ ਗਈ ਉਸ ਨੂੰ ਆ ਕਤਲ ਹੋਏ ਨੂੰ ਜਾਂ ਐਨਕਾਊਂਟਰ ਹੋਏ ਨੂੰ? 24 ਘੰਟੇ ਤੋਂ ਉੱਪਰ ਹੋ ਚੁੱਕੇ ਨੇ।
ਬਿਲਕੁਲ
ਠੀਕ ਹੈ ਜੀ। ਜਿਹੜੀ ਐਸਕੋਰਟਿੰਗ ਪਾਰਟੀ ਨਾਲ ਸੀ, ਕੀ ਉਹਨਾਂ ਦੀਆਂ ਬੈਲਟਾਂ ਵਰਦੀਆਂ ਟੰਗ ਦਿੱਤੀਆਂ ਗਈਆਂ ਨੇ? ਕੀ ਉਹ ਲਾਈਨ ਹਾਜ਼ਰ ਹੋ ਗਏ ਸਾਰੇ ਦੇ ਸਾਰੇ? ਭਾਈ ਸਾਹਿਬ, ਤੁਸੀਂ ਤੁਹਾਡੀ ਕਸਟਡੀ 'ਚ ਬੰਦਾ ਹੈ ਤੇ ਕਿਸੇ ਨੇ ਹੱਥ ਪਾ ਲਿੱਤਾ, ਹਥਿਆਰ ਨੂੰ ਹੱਥ ਪਾ ਲਿਆ, ਤੇ ਤੁਹਾਡੀ ਵਾਹ ਵਾਹੀ ਕਰਨੀ ਚਾਹੀਦੀ ਹੈ ਮੰਤਰੀ ਸਾਹਿਬ ਨੂੰ ਕਿ ਲਾਹਨਤਾਂ ਪਾਣੀਆਂ ਚਾਹੀਦੀਆਂ ਨੇ ਉਹ ਬੰਦੇ ਦੀ ਟ੍ਰੇਨਿੰਗ ਦੇ ਉੱਤੇ, ਉਹ ਪੁਲਿਸ ਵਾਲਿਆਂ ਦੀ ਟ੍ਰੇਨਿੰਗ ਦੇ ਉੱਤੇ ਵੀ ਜਿਹੜੇ ਨਾਲ ਲੈ ਕੇ ਗਏ ਨੇ ਉਸ ਨੂੰ। ਤੁਸੀਂ ਇੱਥੇ ਉਹਨਾਂ ਨੂੰ ਲਾਹਨਤਾਂ ਪਾਉਣ ਦੀ ਬਜਾਏ, ਉਹਨਾਂ ਦੇ ਉੱਤੇ ਇਨਕੁਆਇਰੀ ਬਿਠਾਉਣ ਦੀ ਬਜਾਏ ਵੀ ਇਹਨਾਂ ਦੀ ਟ੍ਰੇਨਿੰਗ 'ਚ ਕੀ ਗੜਬੜ ਹੈ 10 ਬੰਦਿਆਂ ਦੀ ਜਿਹੜੇ ਨਾਲ ਗਏ ਸੀ ਤੇ ਉੱਥੇ ਜਾ ਕੇ ਉਹਨਾਂ ਨੇ ਹੱਥ ਪਾ ਲਿਆ ਵੀ ਹਥਿਆਰ ਨੂੰ। ਇਹਨਾਂ ਨੂੰ ਪਤਾ ਨਹੀਂ ਸੀ ਵੀ ਹਥਿਆਰ ਲੱਭਣ ਜਾ ਰਹੇ ਤੇ ਇਹ ਹੱਥ ਵੀ ਪਾ ਸਕਦੇ। ਤਾਂ ਉਹਨਾਂ ਨੂੰ ਉਹ ਕਰਨ ਦੀ ਬਜਾਏ ਡੀਜੀਪੀ ਸਾਹਿਬ ਬੈਠ ਜਾਂਦੇ ਨੇ ਟਵਿੱਟਰ ਦੇ ਉੱਤੇ ਤੇ ਚੱਕ ਕੇ ਤੇ ਇੱਕ ਹੋਰ ਐਨਕਾਊਂਟਰ ਹੋਇਆ। ਤਾਂ ਇਹ ਚੀਜ਼ ਨੂੰ ਗਲੋਰੀਫਾਈ ਕਰਨਾ ਚਾਹੀਦਾ ਕਿ ਵਰਦੀਆਂ ਉਤਰਨੀਆਂ ਚਾਹੀਦੀਆਂ ਨੇ ਇਸ ਦੇ ਉੱਤੇ। ਹੁਣ ਜਿਵੇਂ ਮੈਂ ਕਹਿ ਰਿਹਾ, ਇਸ ਤਰ੍ਹਾਂ ਦੇ 20 ਤੋਂ 22 ਕੇਸ ਨੇ, 10-10 ਬੰਦਾ ਇੱਕ ਐਸਕੋਰਟ ਪਾਰਟੀ ਦੇ ਵਿੱਚ ਹੁੰਦਾ ਘੱਟੋ ਘੱਟ, ਜਿਹਦੇ ਵਿੱਚ ਇੱਕ ਸਬ ਇੰਸਪੈਕਟਰ ਵੀ ਹੁੰਦਾ, ASI ਵੀ ਹੁੰਦੇ ਨੇ ਦੋ ਕੁ, ਤੇ ਬਾਕੀ ਦੇ ਥੱਲੇ ਵਾਲੀ ਟਰੁੱਪ ਵੀ ਹੁੰਦੇ ਨੇ। ਠੀਕ ਹੈ, ਤਾਂ 20 ਕੇਸਾਂ ਦੇ ਵਿੱਚ ਹੀ ਲਾ ਕੇ ਚੱਲੋ ਤਾਂ 200 ਬੰਦਾ ਤਾਂ ਇਹਨਾਂ ਦਾ ਵਰਦੀ ਤੋਂ ਬਾਹਰ ਹੋਣਾ ਚਾਹੀਦਾ ਇਸ ਟਾਈਮ ਦੇ ਉੱਤੇ, ਕਿਉਂਕਿ ਨੈਗਲੀਜੈਂਸ ਆਫ ਡਿਊਟੀ ਹੈ। ਜੇ ਕਸਟਡੀ 'ਚ ਬੰਦਾ ਹੈ ਤਾਂ ਉਹਨੂੰ ਤਾਂ ਖਰੋਚ ਵੀ ਨਹੀਂ ਆਣੀ ਚਾਹੀਦੀ। ਪਰ ਨਹੀਂ, ਲੋਕਾਂ ਦਾ ਫਿਲਮਾਂ ਨੇ ਦਿਮਾਗ ਖਰਾਬ ਕਰ ਦਿੱਤਾ, ਲੋਕ ਭੁੱਲ ਚੁੱਕੇ ਨੇ ਪੁਲਿਸ ਨੇ ਕੰਮ ਕਿਵੇਂ ਕਰਨਾ ਹੁੰਦਾ। ਜਦੋਂ ਪੁਲਿਸ ਕਿਸੇ ਦੋਸ਼ੀ ਨੂੰ ਕੁੱਟਦੀ ਹੈ ਤਾਂ ਆਪਾਂ ਨੂੰ ਲੱਗਦਾ ਵਾਹ ਵਾਹ ਬਹੁਤ ਵਧੀਆ ਕੀਤਾ ਪੁਲਿਸ ਵਾਲੇ ਨੇ, ਮਾਰੇ ਚਾਰ ਲਪੇੜੇ ਚਾਰ ਡਾਂਗਾਂ।
ਉਹ ਕੈਮਰਾ ਵਾਲੇ ਵੀ ਦਿਖਾਉਂਦੇ ਨੇ, ਤਾਂ ਬਠਿੰਡੇ ਵੀ ਹੈਗੇ ਨੇ ਦੋ ਚਾਰ ਇਸ ਤਰ੍ਹਾਂ ਦੇ, ਜਿਹੜੇ ਇੱਕ ਮਗਰ ਮਗਰ ਤੁਰੇ ਫਿਰਦੇ ਹੁੰਦੇ ਸੀ ਇੱਕ ਡੀਐਸਪੀ ਦੇ ਕੈਮਰਾ ਲੈ ਕੇ, ਜਦੋਂ ਰਿਕਸ਼ੇ ਵਾਲਿਆਂ ਦੇ ਡਾਂਗ ਮਾਰਦੇ, ਆਹ ਦੇਖੋ ਜੀ ਆ ਗਏ ਜੀ ਸਿੰਘਮ, ਬਠਿੰਡਾ ਦੇ ਸਿੰਘਮ। ਮੈਂ ਉਦੋਂ ਵੀ ਸਵਾਲ ਪੁੱਛਦਾ ਹੁੰਦਾ ਸੀ ਵੀ ਯਾਰ ਇਹ ਗਲਤ ਚੀਜ਼ ਨੂੰ ਤੁਸੀਂ ਕਾਹਦੇ ਲਈ ਪ੍ਰਮੋਟ ਕਰ ਰਹੇ ਹੋ? ਡਾਂਗ ਮਾਰਨ ਦਾ, ਡਾਂਗ ਉਸ ਟਾਈਮ ਦੇ ਉੱਤੇ ਜਾਂ ਕੁੱਟ ਕਟਾਪਾ ਉਸ ਟਾਈਮ ਦੇ ਉੱਤੇ ਪੁਲਿਸ ਕਰ ਸਕਦੀ ਹੈ ਜਦੋਂ ਓਨੀ ਫੋਰਸ ਉਸ ਬੰਦੇ ਨੂੰ ਅਰੈਸਟ ਕਰਨ ਲਈ ਜ਼ਰੂਰੀ ਹੋਵੇ। ਨਾ ਉਹਨੂੰ ਫੜਨਾ ਨਾ ਕੁਛ ਕਰਨਾ, ਤੁਰੇ ਜਾਂਦੇ ਤੇ ਡਾਂਗਾ ਸੁੱਟ ਦੇਣੀਆਂ ਨੇ। ਚਲਾਨ ਫੜਨ ਲੱਗੇ ਤਾਂ ਦੋ ਚਪੇੜਾਂ ਮਾਰ ਦਿੰਦੇ ਨੇ। ਫੇਰ ਕਹਿੰਦੇ ਆਪਾਂ ਵੀ ਪੰਜਾਬੀ ਜਾਂਦੇ ਨੇ ਕੈਨੇਡਾ ਦਾ, ਕਹਿੰਦੇ ਕੈਨੇਡਾ ਦਾ ਸਿਸਟਮ ਵਧੀਆ, ਪੰਜਾਬ ਦਾ ਤਾਂ ਬੇਕਾਰ ਹੋ ਗਿਆ ਸਿਸਟਮ। ਬਈ ਸਿਸਟਮ ਕਿਹਨੇ ਬੇਕਾਰ ਕੀਤਾ? ਤੁਹਾਨੂੰ ਤੁਸੀਂ ਬਰਬਾਦ ਕੀਤਾ। ਮਾੜਾ ਕੁ ਪੜ੍ਹ ਲਿਖ ਲੈਂਦੇ, ਫਿਲਮਾਂ ਨਾ ਘੱਟ ਦੇਖ ਲੈਂਦੇ, WhatsApp ਘੱਟ ਦੇਖ ਲੈਂਦੇ, ਪਤਾ ਲੱਗ ਜਾਂਦਾ ਵੀ ਪੁਲਿਸ ਦਾ ਕੀ ਕੰਮ ਹੁੰਦਾ ਤੇ ਕੀ ਨਹੀਂ ਹੁੰਦਾ। ਬਾਹਰਲੇ ਮੁਲਕ ਦੇ ਵਿੱਚ ਪੁਲਿਸ ਵਾਲਿਆਂ ਦੇ ਇੱਥੇ ਕੈਮਰੇ ਲੱਗੇ ਹੁੰਦੇ ਨੇ, ਇੱਕ ਲੱਪੜ ਮਾਰਦਾ ਦਿਖ ਜੇ, ਉਹ ਜਿਹਨੇ ਧੌਣ ਤੇ ਗੋਡਾ ਰੱਖਿਆ ਸੀ ਉਹਦਾ ਕੀ ਹਾਲ ਹੋਇਆ? ਉਹ ਵਿਚਾਰਾ ਨੌਕਰੀ ਤੋਂ ਚਲਿਆ ਗਿਆ। ਬਲੈਕ ਲਾਈਵਜ਼ ਮੈਟਰ ਕਿੱਡਾ ਵੱਡਾ ਉਹ ਚੱਲਿਆ, ਕੀ ਕੀਤਾ ਸੀ ਉਹਨੇ? ਫੜ ਕੇ ਤੇ ਧੌਣ ਤੇ ਗੋਡਾ ਰੱਖਿਆ ਸੀ। ਇਹ ਤੇ ਉਹੀ ਢਾ ਲੈਂਦੇ ਆ। ਪਿੱਛੇ ਜੇ ਇੱਕ ਢਾਇਆ ਸੀਗਾ, ਉਹ ਗੱਡੀ ਵਾਲੇ ਨੂੰ ਰੋਕਣ ਲੱਗੇ ਸੀ, ਗੱਡੀ ਵਾਲੇ ਦੀ ਜਗ੍ਹਾ ਤੇ ਮਿਸਤਰੀ ਜਾ ਰਿਹਾ ਸੀਗਾ, ਮਿਸਤਰੀ ਨੂੰ ਫੜ ਕੇ ਢਾਹ ਲਿਆ, ਉਹਦੇ ਤਿੰਨ ਚਾਰ ਲੱਪੜ ਵੀ ਮਾਰਤੇ, ਬਾਅਦ ਚ ਕਹਿੰਦੇ ਸੌਰੀ। ਕਿਸੇ ਦੀ ਵਰਦੀ ਉਤਰੀ? ਕਿਉਂਕਿ ਕਿਸੇ ਨੂੰ ਪਤਾ ਹੀ ਨਹੀਂ। ਆਪੋਜੀਸ਼ਨ ਪਾਰਟੀਆਂ ਇਸ ਦੇ ਉੱਤੇ ਕੁਝ ਕਰਨਗੀਆਂ ਨਹੀਂ, ਕਿਉਂਕਿ ਉਹਨਾਂ ਨੇ ਵੀ ਇਹੀ ਕੰਮ ਕਰਨਾ ਹੁੰਦਾ।
ਹੋ ਸਕਦਾ ਕਿ ਪੁਲਿਸ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀ ਹੋਵੇ ਕਿ ਇਸ ਨੂੰ ਕਤਲ ਦੇ ਵਿੱਚ ਬਦਲ ਦਿੱਤਾ ਜਾਵੇ, ਕਿ ਕਿਉਂਕਿ ਐਨਕਾਊਂਟਰ ਤੋਂ ਬਾਅਦ ਪੁਲਿਸ ਦੀ ਵੀ ਜਵਾਬਦੇਹੀ ਬਣਦੀ ਹੈ ਇਸ ਦੇ ਵਿੱਚ।
ਜੀ ਬਿਲਕੁਲ ਬਣਦੀ ਹੈ ਜੀ। ਇਸੇ ਕਰਕੇ ਤਾਂ ਦੇਖੋ ਜੀ, ਆਪਾਂ ਤਾਂ ਇਸ ਦੀ ਜਾਂਚ ਹੋਣੀ ਚਾਹੀਦੀ ਹੈ। ਮੈਜਿਸਟਰੀਅਲ ਸਿਟਿੰਗ ਮੈਜਿਸਟ੍ਰੇਟ ਵੱਲੋਂ, ਹਾਈ ਕੋਰਟ ਦੇ ਸਿਟਿੰਗ ਜੱਜ ਵੱਲੋਂ ਇਸ ਦੀ ਜਾਂਚ ਹੋਣੀ ਚਾਹੀਦੀ ਹੈ, ਇਸ ਪੂਰੇ ਕੇਸ ਦੀ। ਸਿਰਫ ਇਸ ਕੇਸ ਦੀ ਨਹੀਂ, ਇੱਕ ਲੰਬੀ ਲਾਈਨ ਹੈ ਇਹਨਾਂ ਕੇਸਾਂ ਦੀ। ਹਰ ਪਾਰਟੀ ਦੇ ਵਿੱਚ ਆਪੋਜੀਸ਼ਨ ਕਿਉਂ ਕਹਿ ਰਿਹਾ ਆਪੋਜੀਸ਼ਨ ਨੇ ਕੁਝ ਨਹੀਂ ਕਰਨਾ? ਕਾਂਗਰਸ ਲਗਾ ਲਓ, ਜਿਹੜੀ ਮੇਨ ਆਪੋਜੀਸ਼ਨ ਹੈ, ਚਲੋ ਅਕਾਲੀ ਦਲ ਤਾਂ ਇਸ ਟਾਈਮ ਦੇ ਉੱਤੇ ਆਪਣੇ ਹੀ ਉਹਨਾਂ ਦਾ ਉਲਝਾ ਪਿਆ ਹੋਇਆ ਵਾ, ਤਾਂ ਬਚੀ ਇੱਕ ਕਾਂਗਰਸ। ਹਰ ਤੀਸਰਾ ਅਹੁਦੇਦਾਰ ਜਿਹੜਾ ਹੈ ਉਹ ਇਹਨਾਂ ਦਾ ਵਕੀਲ ਹੈ। ਮੈਨੂੰ ਦੱਸ ਦਿਓ ਵੀ ਕਿੰਨੀਆਂ PIL ਪਈਆਂ ਨੇ ਪੰਜਾਬ ਦੇ ਇਸ ਬਾਰੇ। ਆਪਾਂ ਨੂੰ ਹੁਣ 3.5 ਸਾਲ ਹੋ ਚੁੱਕੇ ਇਸ ਸਰਕਾਰ ਨਾਲ, ਠੀਕ ਹੈ ਜੀ। ਧਰਨੇ ਲਾ ਕੇ ਦੇਖ ਲਏ, ਮੁਜ਼ਾਹਰੇ ਕਰਕੇ ਦੇਖ ਲਏ, ਚਿੱਠੀਆਂ ਲਿਖ ਕੇ ਦੇਖ ਲਈਆਂ, ਟੈਲੀਵਿਜ਼ਨਾਂ ਤੇ ਭੌਂਕ ਭੌਂਕ ਦੇਖ ਲਏ, ਸਾਰਾ ਇਹ ਕਰਕੇ ਦੇਖ ਲਿਆ। ਹੁਣ ਜੇ ਸਰਕਾਰ ਨੇ ਬੇਸ਼ਰਮੀ ਧਾਰ ਲਿੱਤੀ ਹੈ ਤਾਂ ਅਗਲਾ ਸਟੈਪ ਕੀ ਹੋਣਾ ਚਾਹੀਦਾ? ਅਸੀਂ ਤਾਂ ਕੁਝ ਲੋਕ ਜਿਹੜੇ ਸੋਸ਼ਲ ਐਕਟਿਵਿਸਟ, ਅਸੀਂ ਤਾਂ ਸੋਚ ਕੇ ਇਹੀ ਕਰ ਰਹੇ ਸੀ ਵੀ ਆਰਟੀਆਈਆਂ ਤੇ ਇਹਦੇ ਖੁਲਾਸਿਆਂ ਖੁਲੂਸਿਆਂ ਨਾਲ ਬੇਸ਼ਰਮ ਬੰਦੇ ਨੂੰ ਜਿਹੜਾ ਖੜਾ ਹੀ ਨੰਗਾ ਹੋ ਗਿਆ ਯਾਰ ਬਾਜ਼ਾਰ ਦੇ ਵਿੱਚ, ਉਹਨੂੰ ਕਿਸ ਪਾਸੇ ਦੀ ਆਪਾਂ ਸ਼ਰਮ ਦਿਖਾ ਲਾਂਗੇ? ਤਾਂ ਹੁਣ ਅਗਲਾ ਸਟੈਪ ਕੀ ਹੋਣਾ ਚਾਹੀਦਾ? ਵੀ ਜਿਹੜੀਆਂ ਚੀਜ਼ਾਂ ਮਿਲਣ ਉਹਨਾਂ ਨੂੰ ਲੈ ਕੇ ਕੋਰਟ 'ਚ ਜਾਇਆ ਜਾਵੇ। ਤੇ ਕੋਰਟ 'ਚ ਇਸ ਤਰ੍ਹਾਂ ਦਾ ਮੁਫਤ ਦੇ ਵਿੱਚ ਤਾਂ ਕੋਈ ਵਕੀਲ ਮਿਲਦਾ ਨਹੀਂ, 2-2.5 ਲੱਖ ਰੁਪਈਆ ਖਰਚਾ ਹੁੰਦਾ। ਅਸੀਂ ਬਣਾ ਹੀ ਰਹੇ ਸੀਗੇ, ਅਸੀਂ ਕੁਝ ਸੋਸ਼ਲ ਐਕਟਿਵਿਸਟ ਰਲ ਕੇ ਵੀ ਸੋਸ਼ਲ ਮੀਡੀਆ ਤੇ ਪਾਈਏ ਵੀ ਲਿਆਓ ਗੋ ਫੰਡ, ਜਿਹੜੀ ਫੰਡਿੰਗ ਹੁੰਦੀ ਹੈ, ਵੀ ਉਹ ਫੰਡਿੰਗ ਕਰਕੇ ਆਪਾਂ ਕੋਰਟ ਦੇ ਵਿੱਚ ਜਾਣੇ ਸ਼ੁਰੂ ਕਰੀਏ ਕੇਸਾਂ ਨੂੰ। ਊਂ ਪੰਜਾਬ ਦਾ ਸੁਧਾਰ ਨਹੀਂ ਹੋਣਾ, ਕਿਉਂਕਿ ਜਦੋਂ ਬੇਸ਼ਰਮੀ ਤਾਂ ਇੰਨੀ ਤੱਕ ਹੋ ਚੁੱਕੀ ਹੈ, ਤੁਸੀਂ ਆਪ ਦੇਖੋ ਸਰਕਾਰਾਂ ਦੀ ਵੀ ਇਹਨਾਂ ਦੇ ਬਲੂ ਫਿਲਮਾਂ ਵਰਗੀਆਂ ਇਹਨਾਂ ਦੇ ਮੰਤਰੀਆਂ ਦੀਆਂ ਤੇ ਇਹਨਾਂ ਦੇ ਐਮਐਲਏਆਂ ਦੀਆਂ ਵੀਡੀਓ ਤੁਰ ਪਈਆਂ ਨੇ। ਕੀ ਕੀਤਾ ਇਹਨਾਂ ਨੇ? ਇਹਨੂੰ ਬੇਸ਼ਰਮੀ ਨਹੀਂ ਕਹੋਗੇ? ਉੱਥੋਂ ਤੇ ਹੀ ਸਮਝ ਜਾਣਾ ਚਾਹੀਦਾ ਹੈ ਵੀ ਭਾਈ ਸਾਹਿਬ ਇਹਨਾਂ ਨੇ ਬੇਸ਼ਰਮੀ ਧਾਰ ਲਿੱਤੀ ਹੋਈ ਹੈ। ਇਹਨਾਂ ਨੂੰ ਤੁਹਾਡੇ ਧਰਨਿਆਂ ਨਾਲ, ਤੁਹਾਡੇ ਮੁਜ਼ਾਹਰਿਆਂ ਨਾਲ, ਤੁਹਾਡੇ ਟੀਵੀ ਚੈਨਲਾਂ ਤੇ ਬੋਲਣ ਨਾਲ ਇਹਨਾਂ ਨੂੰ ਕਿਸੇ ਪਾਸੇ ਦਾ ਕੋਈ ਫਰਕ ਨਹੀਂ ਹੈ, ਕਿਉਂਕਿ ਕਰਨ ਵਾਲੇ ਇਹ ਹੈ ਹੀ ਨਹੀਂ। ਉਹ ਕਰਨ ਵਾਲੇ ਜਿਹੜੇ ਨੇ ਉਹ ਤਾਂ ਬਿਲਕੁਲ ਸਾਹਮਣੇ ਹੀ ਨਹੀਂ ਆ ਰਹੇ, ਉਹ ਤਾਂ ਦਿੱਲੀ ਲਾਣਾ ਹੈ। ਇਹ ਤਾਂ ਜਦੋਂ ਤੁਸੀਂ ਇਸ ਦੇ ਵਿੱਚ ਪਾਓਗੇ, ਹੁਣ ਜਿਹੜੇ ਤੁਸੀਂ ਆਹ ਐਨਕਾਊਂਟਰ ਦੀ ਗੱਲ ਕਰਦੇ ਹੋ, ਇਹ ਕਿਸ ਨੇ ਕਰਵਾਇਆ? ਜਾਂ ਜੇ ਚਲੋ ਐਨਕਾਊਂਟਰ ਨਹੀਂ, ਇਹ ਗਲਤ ਐਨਕਾਊਂਟਰ ਹੋਇਆ ਮੰਨਿਆ, 24-24, 30-30 ਸਾਲ ਪੁਰਾਣੇ ਕੇਸਾਂ ਦੇ ਅੱਜ ਦੀ ਤਰੀਕ ਦੇ ਵਿੱਚ ਜੱਜਮੈਂਟਾਂ ਆ ਰਹੀਆਂ ਨੇ ਤੇ ਉਮਰ ਕੈਦਾਂ ਹੋ ਰਹੀਆਂ ਨੇ ਪੁਲਿਸ ਵਾਲਿਆਂ ਨੂੰ। ਉਹ ਕਿਸ ਰੈਂਕ ਦੇ ਪੁਲਿਸ ਵਾਲੇ ਨੇ ਜੀ, ਜਾਂ ਉਸ ਟਾਈਮ ਤੇ ਕਿਸ ਰੈਂਕ ਵਾਲੇ ਸੀ? ਹੁਣ ਜਿਹੜੇ ਕੋਈ ਫੇਕ ਐਨਕਾਊਂਟਰ ਹੋਇਆ, ਉਹ ਫੇਕ ਐਨਕਾਊਂਟਰ ਕੀ ਉਹਨਾਂ ਨੇ ਆਪ ਮੁਹਾਰੇ ਕਰ ਦਿੱਤਾ? ਲਾਰੈਂਸ ਬਿਸ਼ਨੋਈ ਦੀ interview ਹੀ ਲਾ ਲਓ, ਪਹਿਲਾਂ ਇਹਨਾਂ ਨੇ ਕੀ ਕੱਢਿਆ? ਇੱਕ ਸਬ ਇੰਸਪੈਕਟਰ ਕੱਢਿਆ, ਇੱਕ ਇਹਨਾਂ ਨੇ ਹੌਲਦਾਰ ਕੱਢ ਦਿੱਤਾ, ਇੱਕ ਸਿਪਾਹੀ ਕੱਢ ਦਿੱਤਾ, ਇੱਕ ਹੋਮਗਾਰਡ ਵਾਲਾ। ਉਹ ਭਰਾ, ਉਹ ਹੋਮਗਾਰਡ, ਉਹ ਸਿਪਾਹੀ, ਉਹ ਏਐਸਆਈ, ਉਹਨਾਂ ਦੀ ਕੀ ਔਕਾਤ ਹੈ ਵੀ ਉਹ ਇੱਕ ਕੇਸ ਦੀ interview ਕਰਵਾ ਦੇਣ? ਫਿਰ ਜਦੋਂ ਹਾਈ ਕੋਰਟ ਨੇ ਡੰਡਾ ਚੜਾਇਆ ਤੇ ਇੱਕ ਡੀਐਸਪੀ ਵੀ ਕੱਢ ਮਾਰਿਆ। ਜਦ ਕਿ ਜੇ ਹੋਰ ਡੰਡਾ ਚੜਾਉਂਦੀ, ਸੁਪਰੀਮ ਕੋਰਟ ਵੀ ਡੰਡਾ ਚੜਾ ਦਿੰਦੀ, ਫੇਰ ਚੜਦਾ ਉੱਤੇ ਵਾਲਾ ਬੰਦਾ ਵੀ ਕੋਈ। ਡੀਐਸਪੀ ਇਸ ਤਰ੍ਹਾਂ ਕਿੱਦਾਂ ਦੇ ਦੂਗਾ ਬਿਨਾਂ ਆਪਣੇ ਸੀਨੀਅਰ ਨੂੰ ਦੱਸੇ ਹੋਏ ਆਰਡਰ? ਤੇ ਇਹ ਚੀਜ਼ਾਂ ਸਾਰੀਆਂ ਸਾਰੀਆਂ ਇਹ ਸਿਰਫ ਕੋਰਟ 'ਚ ਜਾ ਕੇ ਹੀ ਹੁੰਦੀਆਂ ਨੇ। ਉਹਦੇ ਵਿੱਚ ਵੀ ਤਾਂ ਹੀ ਨਿਕਲ ਕੇ ਆਇਆ ਸੀ ਲਾਰੈਂਸ ਬਿਸ਼ਨੋਈ ਵਾਲਾ, ਹੋ ਗਿਆ ਸੀ ਨਾ ਠੰਡਾ। ਉਹ ਤਾਂ ਹਾਈ ਕੋਰਟ ਆ ਗਈ, ਹਾਈ ਕੋਰਟ ਨੇ ਆ ਕੇ, ਜੱਜ ਨੇ ਆ ਕੇ ਤੇ ਉਹਨੇ ਇਨਵੈਸਟੀਗੇਸ਼ਨ ਕਰ ਲਈ। ਉਹ ਇਨਵੈਸਟੀਗੇਸ਼ਨ ਕੀਤੀ ਤੇ ਆਹ ਸਾਰਾ ਕੁਝ ਨਿਕਲਿਆ ਆ। ਜੇ ਹਾਈ ਕੋਰਟ ਵਿੱਚ ਨਾ ਪੈਂਦੀ ਤਾਂ ਪੈ ਗਿਆ ਸੀ ਉਹ ਵੀ ਠੰਡੇ ਬਸਤੇ, ਤੁਹਾਨੂੰ ਪਤਾ ਹੀ ਨਹੀਂ ਸੀ ਲੱਗਣਾ। ਇਹ ਤਾਂ ਮੁੱਕਰ ਗਏ ਸੀ ਕਿ ਵੀ ਸਾਡੇ ਕੋਲ ਤਾਂ ਹੋਇਆ ਹੀ ਨਹੀਂ। ਉਹੀ ਕੰਮ ਹੁਣ ਹੋਣਾ। ਇਸ ਕਰਕੇ ਕੋਰਟ ਦੇ ਵਿੱਚ ਜਾਣਾ ਸ਼ੁਰੂ ਕਰੋ। ਜੇ ਸੰਵਿਧਾਨ ਦੀ ਗੱਲ ਕਰਦੇ ਨੇ, ਆ ਰਾਹੁਲ ਗਾਂਧੀ ਤੁਰੇ ਹੋਏ ਨੇ, ਸੰਵਿਧਾਨ ਬਚਾਓ, ਸੰਵਿਧਾਨ ਬਚਾਓ। ਹੁਣ ਤੁਸੀਂ ਸਾਰਾ ਕੁਝ ਕਰਕੇ ਦੇਖ ਲਿਆ ਨਾ ਵੀ ਕਿਤੇ ਸੰਵਿਧਾਨ ਨਹੀਂ ਬਚਦਾ। ਜੇ ਕਿਤੇ ਨਹੀਂ ਬਚਦਾ ਤਾਂ ਫਿਰ ਇੱਕੋ ਜਗ੍ਹਾ ਬਚਦੀ ਹੁੰਦੀ ਹੈ, ਕੋਰਟ। ਜੇ ਉੱਥੇ ਵੀ ਨਾ ਬਚੇ ਫਿਰ ਤਾਂ ਰੱਬ ਰਾਖਾ। ਹਜੇ ਤੱਕ ਤਾਂ ਉੱਥੇ ਬਚ ਰਿਹਾ।
ਘੱਟੋ ਘੱਟ ਹਾਈ ਕੋਰਟ ਦੇ ਵਿੱਚ ਤੇ ਉਦੋਂ ਉੱਪਰ। ਜੇ ਉਦੋਂ ਥੱਲੇ ਦੇਖਣਾ ਤੁਸੀਂ ਤਾਂ ਉਹਦੇ ਥੱਲੇ ਜਾਣ ਦੀ ਲੋੜ ਨਹੀਂ, ਤਾਂ ਇਹ ਸਾਰੇ ਕੇਸ ਹਾਈ ਕੋਰਟ 'ਚ ਲਿਜਾਣ ਦੀ ਲੋੜ ਹੈ।
ਪੁਲਿਸ ਮੰਨਦੀ ਹੈ ਕਿ ਇਹ ਐਨਕਾਊਂਟਰ ਨਹੀਂ, ਤਾਂ ਫਿਰ ਕਾਨੂੰਨ ਵਿਵਸਥਾ ਤੇ ਵੀ ਕਾਫੀ ਵੱਡੇ ਸਵਾਲ ਖੜੇ ਹੁੰਦੇ ਨੇ, ਕਿਉਂਕਿ 48 ਘੰਟੇ ਦੇ ਅੰਦਰ ਤਿੰਨ ਕਤਲ ਹੋ ਜਾਣਾ, ਉਹ ਵੀ ਇਕੱਲੇ ਅਬੋਹਰ ਦੇ ਵਿੱਚ, ਫਿਰ ਕਿਵੇਂ ਦੇਖਦੇ ਆ ਕਿ ਕਾਨੂੰਨ ਵਿਵਸਥਾ ਸਹੀ ਚੱਲ ਰਹੀ ਹੈ?
ਨਹੀਂ, ਕਾਨੂੰਨ ਵਿਵਸਥਾ ਦਾ ਤਾਂ ਬੇੜਾ ਹੀ ਗਰਕ ਹੈ। ਕਾਨੂੰਨ ਵਿਵਸਥਾ ਕਰਨ ਲਈ ਤੁਸੀਂ ਦੇਖੋ ਜੀ ਜਨਾਬ, ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਪੰਜਾਬ ਪੁਲਿਸ ਮਾੜੀ ਨਹੀਂ ਹੈ। ਮੈਂ ਕਿਉਂ ਕਿਹਾ ਵੀ 24 24, 35 35, 30 30 ਸਾਲਾਂ ਪੁਰਾਣੇ ਜਿਹੜੇ ਫੇਕ ਐਨਕਾਊਂਟਰ ਨੇ, ਜਿਨ੍ਹਾਂ ਦੀਆਂ ਹੁਣ ਜੱਜਮੈਂਟਾਂ ਆ ਰਹੀਆਂ ਨੇ, ਉਹ ਕਿਹੜੇ ਰੈਂਕ ਦੇ ਨੇ? ਜੇ ਕੋਈ ਫੇਕ ਐਨਕਾਊਂਟਰ ਕਰਦਾ ਕਿ ਉਹ ਆਪ ਮੁਹਾਰੇ ਕਰ ਲੈਂਦਾ? ਇਹ ਆਈਪੀਐਸ ਅਫਸਰ ਰੱਬ ਬਣੇ ਬੈਠੇ ਨੇ। ਪੰਜਾਬ ਦੇ ਵਿੱਚ ਆਈਪੀਐਸ ਤੇ ਆਈਏਐਸ ਅਫਸਰ ਰੱਬ ਬਣ ਗਏ ਨੇ। ਹੁਣ ਜੇ ਵਰਦੀ ਦੇ ਵਿੱਚ ਇੱਕ ਬੰਦੇ ਨੂੰ ਉੱਤੋਂ ਕਾਲ ਆ ਗਈ ਵੀ ਠੋਕ ਦੇ ਯਾਰ ਜਾ ਕੇ, ਉਹ ਬੰਦਾ ਚੱਕ ਕੇ ਲੈ ਜਾਓ ਤੇ ਉਹਨੂੰ ਜਾ ਕੇ ਗੋਲੀ ਮਾਰ ਦਿਓ, ਉਹ ਕਹਿੰਦਾ ਮੇਰੇ ਤਾਂ ਸਾਹਿਬ ਨੇ ਕਿਹਾ, ਮੈਂ ਜਾ ਕੇ ਮਾਰ ਦਿੰਦਾ ਜੀ। ਉਹ ਮਨਾ ਕਰ ਸਕਦਾ? ਉਹਨੇ ਨੌਕਰੀ ਨਹੀਂ ਕਰਨੀ, ਉਹਨੇ ਆਪਣੇ ਬੱਚੇ ਨਹੀਂ ਪਾਲਣੇ। ਤੇ ਕਿਹਾ ਕਿਵੇਂ ਹੁੰਦਾ ਹੈ? ਫੋਨ ਤੇ। ਤੇ ਬਾਅਦ ਚ ਜਦੋਂ ਇਨਵੈਸਟੀਗੇਸ਼ਨ ਹੁੰਦੀ, ਮਾਰਿਆ ਕਿਉਂ ਜਾਂਦਾ? ਪੀਪੀਐਸ ਤੋਂ ਉੱਤੇ ਕੋਈ ਨਹੀਂ ਮਾਰਿਆ ਜਾਣਾ ਅੱਜ ਤੱਕ, ਦੱਸ ਦੋ। ਆਪਣੇ ਮਾਰੇ ਆਪਣੇ ਹੀ ਆਹ ਮੁੰਡੇ ਜਾਣੇ ਨੇ। ਬਾਅਦ ਚ ਜਦੋਂ ਇਹਨਾਂ ਦੀਆਂ ਵਰਦੀਆਂ ਉਤਰਨਗੀਆਂ ਤਾਂ ਇਹਨਾਂ ਦੀਆਂ ਉਤਰਨਗੀਆਂ। ਤੇ ਦੋਸ਼ ਇਹਨਾਂ ਦਾ ਨਹੀਂ ਹੈ ਜਿਨ੍ਹਾਂ ਨੇ ਗੋਲੀ ਮਾਰ ਦਿੱਤੀ, ਦੋਸ਼ ਤਾਂ ਉਹਦਾ ਉੱਤੇ ਬੈਠੇ ਦਾ ਹੈ ਜਿਹਨੇ ਕਿਹਾ ਵੀ ਗੋਲੀ ਮਾਰ ਦੋ। ਦੋਸ਼ ਤਾਂ ਅਜੇ ਮੰਤਰੀਆਂ ਦਾ ਹੈ ਜਿਹੜੇ ਇਸ ਤਰ੍ਹਾਂ ਦੇ ਕਤਲ ਨੂੰ, ਜਿਹੜਾ ਕਿ ਐਨਕਾਊਂਟਰ ਵੀ ਨਹੀਂ, ਇੱਕ ਕਤਲ ਸੀਗਾ, ਉਹਦੇ ਉੱਤੇ ਟਵਿੱਟਰ ਤੇ ਪੋਸਟ ਪਾ ਰਹੇ ਨੇ ਵੀ ਦੇਖਿਆ ਬਖਸ਼ੇ ਨਹੀਂ ਜਾਣਗੇ ਮੁਜਰਮ, ਬਖਸ਼ੇ ਨਹੀਂ ਜਾਣਗੇ। ਅਮਨ ਅਰੋੜਾ ਲਿਖਣ ਲੱਗਿਆ ਹੋਇਆ ਸੀਗਾ, ਮੁਜਰਮ ਬਖਸ਼ੇ ਨਹੀਂ ਜਾਣਗੇ। ਇਹ ਤਾਂ ਸਿੱਧਾ ਮੈਸੇਜ ਹੈ, ਲਾਊਡ ਐਂਡ ਕਲੀਅਰ ਮੈਸੇਜ ਹੈ ਜੀ ਉਹਦਾ ਮੁੱਖ ਮੰਤਰੀ ਦਾ। ਕਿ ਆਹ ਮੈਸੇਜ ਹੈ ਵੀ ਮੁਜਰਮ ਨੂੰ ਕੋਈ ਵੀ ਗੋਲੀ ਮਾਰ ਜੇ ਤਾਂ ਖੁਸ਼ ਹੋ ਜਾਓ, ਭਾਵੇਂ ਉਹ ਪੁਲਿਸ ਨੇ ਮਾਰੀ ਹੋਵੇ, ਭਾਵੇਂ ਉਹ ਤੀਜੇ ਬੰਦੇ ਨੇ ਮਾਰੀ ਹੋਵੇ, ਕਿਸੇ ਹੋਰ ਨੇ ਮਾਰੀ ਹੋਵੇ, ਤਾਂ ਉਹਨੂੰ ਪ੍ਰਚਾਰ ਦਿਓ, ਕਿਉਂਕਿ ਸਰਕਾਰ ਹੀ ਸਾਰੀ Facebook ਵਾਲੀ ਰਹਿ ਗਈ ਹੈ।
ਹਾਲੇ ਤਾਂ ਉਹਨਾਂ ਦਾ ਪਤਾ ਵੀ ਨਹੀਂ ਚੱਲਿਆ ਕਿ ਉਹ ਸੀਗੇ ਕੌਣ, ਕਿ ਕੌਣ ਗੋਲੀ ਮਾਰ ਗਏ।
ਹਾਂ, ਨਹੀਂ ਤਾਂ ਹੁਣ ਤੱਕ ਮੈਂ ਉਹੀ ਤਾਂ ਕਹਿ ਰਿਹਾ ਵੀ ਹੁਣ ਪਰਚੇ ਦੇ ਵਿੱਚ ਉਹ ਵਾਧਾ ਹੋ ਜਾਣਾ ਚਾਹੀਦਾ ਸੀ ਵੀ ਚਲੋ ਅਸੀਂ ਸ਼ਨਾਖਤ ਕਰ ਲਈਏ ਗੋਲੀ ਮਾਰਨ ਵਾਲਿਆਂ ਦੀ, ਵੀ ਉਹ ਸੀਗੇ, ਆਹ ਦੋ ਬੰਦੇ ਫੜੇ ਨੇ, ਇਹਨਾਂ ਦੋਨਾਂ ਨੇ ਸਾਨੂੰ ਉਹਨਾਂ ਬੰਦਿਆਂ ਦੇ ਨਾਮ ਦੱਸ ਦਿੱਤੇ। ਕੀ ਦੱਸੇ? ਉਹ ਪਹਿਲੇ ਪਰਚੇ ਦਾ ਕੀ ਬਣਿਆ ਹੁਣ?
ਉਹਨਾਂ ਦਾ ਤਾਂ ਨਾਮ
11 ਵਜੇ ਤੋਂ ਲੈ ਕੇ ਸਵੇਰ ਤੱਕ ਇਹ ਤੁਹਾਡੇ ਕੋਲ ਸੀ। ਇਹ ਮੰਨ ਗਏ ਵੀ ਅਸੀਂ ਗੱਡੀ ਚਲਾਈ, ਹਥਿਆਰ ਸੁੱਟਿਆ, ਤਾਂ ਇਹ ਵੀ ਮੰਨੇ ਹੋਣਗੇ ਗੋਲੀ ਕਿਸ ਨੇ ਚਲਾਈ ਹੈ। ਹੁਣ ਇੱਕ ਨਵਾਂ ਕੰਮ ਕੀਤਾ ਜੀ ਪੰਜਾਬ ਸਰਕਾਰ ਨੇ। ਪੰਜਾਬ ਪੁਲਿਸ ਦੀ ਜਿਹੜੀ ਵੈਬਸਾਈਟ ਸੀਗੀ ਜਿੱਥੇ ਜਾ ਕੇ ਤੁਸੀਂ FIR ਨੂੰ ਚੱਕ ਸਕਦੇ ਹੋ, ਉਹਦੇ ਉੱਤੇ ਕਹਿੰਦੇ ਨੇ ਜੀ ਹੁਣ ਰਜਿਸਟਰ ਕਰਨਾ ਪੈਣਾ ਤੁਹਾਨੂੰ। ਉਹਦੇ ਉੱਤੇ ਰਜਿਸਟਰ ਕਰਨ ਦੀ ਕੋਸ਼ਿਸ਼ ਕਰੋ ਤਾਂ ਕਹਿੰਦੇ ਤੁਹਾਨੂੰ OTP ਆਊਗਾ, ਜਿਹੜਾ ਆਂਦਾ ਨਹੀਂ। ਤੁਸੀਂ ਬੈਠ ਕੇ ਅੱਧਾ ਘੰਟਾ ਮੱਥਾ ਮਾਰੀ ਜਾਓਗੇ, ਤੁਹਾਡਾ OTP ਆਂਦਾ ਨਹੀਂ, ਤਾਂ FIR ਵੀ ਡਾਊਨਲੋਡ ਹੋਣੀਆਂ ਬੰਦ ਹੋ ਚੁੱਕੀਆਂ ਨੇ।
ਇਹ ਡਿਜੀਟਲ ਬਣਾਤਾ ਜੀ।
ਉਹਦੇ 'ਚ ਫਿਰ ਪੁਲਿਸ ਦੀ ਮਨਮਰਜ਼ੀ ਵੀ ਜਲਦੀ ਜਾਗੀ,
ਕਿਉਂਕਿ ਕਿਸੇ ਨੂੰ ਕਿਸੇ ਦੇ ਹੱਥ FIR ਹੈਗੀ ਹੈ। ਤੁਸੀਂ ਪਹਿਲੀ FIR ਦੇਖੀ ਹੈ? ਕਿੱਥੇ ਆ ਉਹ? ਅਣਪਛਾਤਿਆਂ ਤੇ ਸੀ। ਇਹਨਾਂ ਦੇ ਕਹਿਣ ਮੁਤਾਬਕ ਵੀ ਅਣਪਛਾਤਿਆਂ ਦੇ ਉੱਤੇ ਅਸੀਂ ਪਰਚਾ ਦੇ ਲਿਆ। ਹੁਣ ਤਾਂ ਐਨਕਾਊਂਟਰ ਹੋਏ ਨੂੰ ਵੀ ਕਿੰਨਾ ਟਾਈਮ ਹੋ ਗਿਆ? 24 ਘੰਟੇ ਹੋ ਗਏ ਨੇ। ਤੁਸੀਂ ਤਾਂ ਉਸ ਤੋਂ ਵੀ 12 ਘੰਟੇ ਪਹਿਲਾਂ ਤੇ ਫੜੇ ਸੀ ਉਹ ਬੰਦੇ, ਤੇ ਜਿਉਂਦੇ ਸੀ। ਉਹ ਮੰਨੇ ਨੇ ਹਥਿਆਰ ਸੁੱਟਣਾ ਵੀ ਮੰਨ ਗਏ ਤੇ ਮੰਨੇ ਨੇ ਅਸੀਂ ਗੱਡੀ 'ਚ ਸੀਗੇ, ਜੋ ਵੀ ਮੰਨੇ। ਤਾਂ ਜੇ ਉਹ ਦੋਸ਼ੀ ਸੀ ਤਾਂ ਉਹਨਾਂ ਨੇ ਇਹ ਵੀ ਦੱਸਿਆ ਹੋਣਾ ਸ਼ੂਟਰ ਕੌਣ ਹੈ। ਤਾਂ ਮੈਨੂੰ ਟਾਈਮ ਦਿਖਾ ਦਿਓ ਜਦੋਂ ਤੁਸੀਂ ਇਸ ਦੇ ਵਿੱਚ ਵਾਧਾ ਕਰਤਾ, FIR ਦੇ ਵਿੱਚ ਅਣਪਛਾਤਿਆਂ ਨੂੰ ਪਛਾਣ ਬਣਾ ਦਿੱਤੀ ਤੇ ਉਹਨਾਂ ਦੇ ਨਾਮ ਪਾਤੇ। ਹੈਗੇ ਕਿਸੇ ਕੋਲ? ਫਿਰ ਇਹ ਜਾਂਚ ਦੇ ਵਿੱਚ ਨਿਕਲ ਕੇ ਆਊ ਨਾ।